ਅਪਰੂਵ ਕਰਾ ਲੇ ਤਕਰੀਬਨ ਉਹ ਹੌਸਟਲ ਦਾ ਨਕਸ਼ਾ ਪਾਸ ਹੋਣ ਨੂੰ ਰਹਿੰਦਾ ਸਾਡੇ ਵੱਲੋਂ ਗ੍ਰਾਂਟ ਵੀ ਜਾਰੀ ਹੋ ਗਈ ਵੀ ਆ ਪੰਜਾਬ ਸਰਕਾਰ ਵੱਲੋਂ ਇਹ ਕੰਮ ਅੱਜ ਤੱਕ ਕਈ ਆਰਗੇਨਾਈਜੇਸ਼ਨਾਂ ਲੜੀਆਂ ਪੋਲੀਟੀਕਲ ਆਰਗੇਨਾਈਜੇਸ਼ਨਾਂ ਲੜੀਆਂ ਪਰ ਇਦਾਂ ਦਾ ਕੋਈ ਇਤਿਹਾਸਿਕ ਕੰਮ ਨਹੀਂ ਕਰਿਆ ਉਹ ਸੀਵਾਈਐਸਐਸ ਨੇ ਕਰਕੇ ਦਿਖਾਇਆ ਕੁੜੀਆਂ ਤੇ ਮੁੰਡਿਆਂ ਦੇ ਹੌਸਟਲ ਅਪਰੂਵ ਕਰਾਏ ਅੱਜ ਫੇਰ ਇੱਕ ਵਾਰ 2024 ਦੀਆਂ ਸਟੂਡੈਂਟ ਕਾਉਂਸਲ ਇਲੈਕਸ਼ਨਾਂ 5 ਤਰੀਕ ਨੂੰ ਹੋਣ ਜਾ ਰਹੀਆਂ ਸਾਡੇ ਨਾਲ ਸਾਡੇ ਯੂਥ ਦੇ ਪੰਜਾਬ ਦੇ ਪ੍ਰਧਾਨ ਤੇ ਸਾਡੇ CYS ਦੇ ਇੰਚਾਰਜ ਮਨਜਿੰਦਰ ਲਾਲਪੁਰਾ ਜੀ ਮੇਰੇ ਨਾਲ ਬੈਠੇ ਆਈ ਤੇ ਨਾਲ ਪ੍ਰਿੰਸ ਚੌਧਰੀ ਤੇ ਨਾਲ ਜੌਨੀ ਜੀ ਮਨਜੋਦ ਪੱਡਾ ਜੀ ਮੇਰੇ ਨਾਲ ਇੰਦਰਜੀਤ ਮਾਨ ਚੇਅਰਮੈਨ ਜੀ ਖਾਦੀ ਬੋਰਡ ਸੁਖੀ ਜੀ ਮਨਕੀਰਤ ਤਰुण ਤੁੰਬੀ ਜੀ ਵੀਰਜੋਤ ਤੇ ਨਾਲ ਸਾਡੇ ਲਾਸਟ ইয়ার ਦਿਵਿਆਂਸ਼ ਠਾਕੁਰ ਜੀ ਜੋ ਇਲੈਕਸ਼ਨ ਲੜੇ ਸੀ ਸਾਡੇ ਬੜੇ ਵਧੀਆ ਤਰੀਕੇ ਨਾਲ ਉਦੋਂ ਇਹਨਾਂ ਦਾ ਇਲੈਕਸ਼ਨ ਲੜਿਆ ਸੀ ਪਰ ਕੁਝ ਮਾਰਜਨ ਨਾਲ ਆ ਸੀ ਉਹ ਇਲੈਕਸ਼ਨ ਨਹੀਂ ਜਿੱਤ ਸਕੇ ਕੋਈ ਲਗਾਤਾਰ ਇਹ ਸਾਰੀ ਟੀਮ ਕੰਮ ਕਰਦੀ ਆ ਰਹੀ ਹੈ ਨਾਲ ਸਾਡੇ ਸੀਨੀਅਰ ਸੀਵਾਈਐਸਐਸ ਮਹਿਕ ਕਿੱਲ ਜੀ ਲੀਡਰ ਸਾਡੇ ਸਾਡੇ ਨੀਜਰ ਜੀ ਗੁਰਜੰਟ ਜੀ ਤੇ ਨਾਲ ਜਸ਼ਨ ਕੰਬੋਜ ਜੀ ਇਹ ਸਟੂਡੈਂਟ ਕਾਉਂਸਲ ਦੇ ਵੀ ਪ੍ਰਧਾਨ ਰਹੇ ਆ 2017 ਦੇ ਵਿੱਚ ਤੇ ਨਾਲ ਸਾਡੇ ਜੱਜ ਸਾਹਿਬ ਇਹ ਵੀ ਸੀਨੀਅਰ ਸਾਡੇ ਸੀਵਾਈਐਸਐਸ ਦੀ ਸਾਰੀ ਸਾਡੀ ਇਹ ਲੀਡਰਸ਼ਿਪ ਤੇ ਬਾਕੀ ਲੀਡਰਸ਼ਿਪ ਯੂਨੀਵਰਸਿਟੀ ਚ ਵੀ ਐਕਟੀਵਿਟੀ ਕਰ ਰਹੀ ਹੈ ਕੰਮ ਕਰ ਰਹੀ ਹੈ ਤੇ ਹੁਣ ਮੈਂ ਕਹੂੰਗਾ ਅੱਗੇ ਸਾਡੇ ਜੋ ਸੀਵਾਈਐਸਐਸ ਦੇ ਇੰਚਾਰਜ ਹੈ ਮਨਜਿੰਦਰ ਲਾਲਪੁਰਾ ਜੀ ਉਹ ਤੁਹਾਡੇ ਨਾਲ ਅੱਗੇ ਗੱਲ ਸ਼ੁਰੂ ਕਰਾਂ। ਅ ਮੇਰੇ ਵੱਲੋਂ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਜਿਹੜਾ ਸਾਨੂੰ ਦਿੱਤਾ। ਅੱਜ ਦਾ ਸਾਡਾ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਇਹ ਵਿਦਿਆਰਥੀ ਕੌਂਸਲ ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਆਪਣਾ ਕੈਂਡੀਡੇਟ ਜਿਹੜਾ ਉਹ ਅਨਾਉਂਸ ਕਰਨ ਜਾ ਰਹੇ ਹਾਂ। ਵਿਦਿਆਰਥੀ ਵਿੰਗ ਹਮੇਸ਼ਾ ਜਿਹੜਾ ਵਿਦਿਆਰਥੀਆਂ ਨੂੰ ਜਿਹੜੀਆਂ ਕੋਈ ਚਿੰਤਾਵਾਂ ਕੋਈ ਮੁਸ਼ਕਲਾਂ ਉਹਨਾਂ ਨੂੰ ਲੈ ਕੇ ਯੂਨੀਵਰਸਿਟੀ ਵਿੱਚ ਆਉਂਦੀਆਂ ਨੇ ਉਹਦੇ ਤੇ ਹਮੇਸ਼ਾ ਕੰਮ ਕਰਦਾ ਹੈ ਬੜੀਆਂ ਇਹ ਅਹਿਮ ਚੋਣਾਂ ਨੇ ਜਿਹਦੇ ਰਹੀਂ ਆਪਾਂ ਪ੍ਰਧਾਨ ਬਣਾ ਕੇ ਜਿਹੜਾ ਵਿਦਿਆਰਥੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰ ਸਕਦੇ ਆ ਸੋ ਅੱਜ ਅਸੀਂ ਜਿੰਨੀ ਟੀਮ ਦਾ ਨਾਮ ਮੇਰੇ ਵੀਰ ਪਰਮਿੰਦਰ ਸਿੰਘ ਗੋਲਡੀ ਨੇ ਲਿਆ ਹੈ ਸਾਰੀ ਟੀਮ ਨੇ ਰਲ ਕੇ ਇਹ ਡਿਸਾਈਡ ਕੀਤਾ ਹੈ ਕਿ ਇਸ ਵਾਰ ਸੀ ਵੀ ایس ਐਸ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਦਾ ਵਿੰਗ ਹੈ ਵਿਦਿਆਰਥੀ ਵਿੰਗ ਹੈ ਉਹਦੇ ਵੱਲੋਂ ਪ੍ਰਿੰਸ ਚੌਧਰੀ ਸਾਡੇ ਕੈਂਡੀਡੇਟ ਹੋਣਗੇ ਧੰਨਵਾਦ ਤੇ ਅਸੀਂ ਵੱਡੀ ਲੀਡ ਦੇ ਨਾਲ ਸਾਡੇ ਸਾਰੇ ਸਾਥੀ ਜਿਹੜੇ ਉਹ ਜਿਤਾਉਣਗੇ ਵਿਦਿਆਰਥੀਆਂ ਨੂੰ ਵੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਦਾ ਵਿਦਿਆਰਥੀ ਵਿੰਗ ਬਹੁਤ ਹੀ ਵਧੀਆ ਵਿੰਗ ਹੈ ਤੇ ਇਸ ਵਾਰ ਪ੍ਰਿੰਸ ਚੌਧਰੀ ਨੂੰ ਵੱਡੀ ਲੀਡ ਦੇ ਨਾਲ ਤੁਸੀਂ ਇੱਥੋਂ ਜਿਹੜਾ ਪ੍ਰੈਜ਼ੀਡੈਂਟ ਬਣਾਓ ਸਾਡਾ ਜਿਹੜਾ ਉਮੀਦਵਾਰ ਹੈ ਇਹਦੇ ਵਿੱਚ ਬਹੁਤ ਖੂਬੀਆਂ ਨੇ ਹਮੇਸ਼ਾ ਇੱਕ ਜਿਹੜਾ ਭਾਵੁਕ ਬੰਦਾ ਹੁੰਦਾ ਹੈ ਉਹ ਵਿਦਿਆਰਥੀ ਦੀ ਗੱਲ ਦਿਲੋਂ ਸੁਣਦਾ ਹੈ ਇੱਕ ਭਾਵੁਕ ਬੰਦਾ ਵੀ ਹੈ ਇੱਕ ਤਾਕਤਵਰ ਬੰਦਾ ਵੀ ਹੈ ਤੇ ਪਿਛਲੇ ਸਾਲ ਲੰਮਾ ਸਮਾਂ ਇਹਨੂੰ ਯੂਨੀਵਰਸਿਟੀ ਦੇ ਵਿੱਚ ਹੋਇਆ ਤੇ ਇਹਨੇ بڑے ਲੋਕਾਂ ਤੇ بڑے ਜਿਹੜੇ ਵਿਦਿਆਰਥੀ ਆ ਉਹਨਾਂ ਦੀ ਸੇਵਾ ਦੇ ਵਿੱਚ ਲਗਾਤਾਰ ਜਿਹੜਾ ਉਹ ਹਾਜ਼ਰ ਰਿਹਾ ਹੈ ਸਾਡਾ ਕੈਂਡੀਡੇਟ ਉੱਥੇ ਕਿਸੇ ਜਾਣ ਪਛਾਣ ਦਾ ਮੁਤਾਜ ਨਹੀਂ ਹੈ ਹਰੇਕ ਵਿਦਿਆਰਥੀ ਇਹਦਾ ਨਾਮ ਯੂਨੀਵਰਸਿਟੀ ਦੇ ਵਿੱਚ ਜਾਣਦਾ ਕਿਉਂਕਿ ਇਹਨੇ ਉਹਨਾਂ ਵਿਦਿਆਰਥੀਆਂ ਦੀ ਹਰ ਵੇਲੇ ਦਿਨ ਰਾਤ ਜਿਹੜੀ ਹੈ ਉਹ ਬਾਂਫੜੀ ਹੈ ਮੇਰੀ ਸਮੁੱਚੀ ਟੀਮ ਜਿੰਨੀ ਸੀ ਵੀਐਸਐਸ ਦੀ ਹੈਗੀ ਹੈ ਇਹ ਸਾਰੀ ਇਸ ਵਾਰ ਜਿਹੜਾ ਪੂਰਾ ਜ਼ੋਰ ਲਾ ਕੇ ਆਪਣੇ ਵਿਦਿਆਰਥੀਆਂ ਦੇ ਵਿੱਚ ਕੈਂਪੇਨ ਕਰਕੇ ਤੇ ਪ੍ਰਿੰਸ ਚੌਧਰੀ ਨੂੰ ਅਸੀਂ ਪ੍ਰੈਜ਼ੀਡੈਂਟ ਜਿਹੜਾ ਇਕੋ ਸਿੰਗਲ ਪੋਸਟ ਔਰ ਬਿਨਾ ਕਿਸੇ ਕਟਮਤ ਅ ਇੱਕੋ ਸੀਟ ਤੇ ਅਸੀਂ ਲੜ ਰਹੇ ਹਾਂ ਤਾਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅਗਲੀ ਵਾਰ ਅਗਲੀ ਵਾਰ ਸੀਵਾਈਐਸਐਸ ਚਾਰੋਂ ਦੀਆਂ ਚਾਰੋਂ ਸੀਟਾਂ ਜਿਹੜੀਆਂ ਉਹ ਲੜੂਗੀ ਇਸ ਵਾਰ ਅਸੀਂ ਇੱਕ ਹੀ ਸੀਟ ਤੇ ਲੜ ਰਹੇ ਹਾਂ ਤੇ ਕਿਸੇ ਨਾਲ ਵੀ ਸਾਡਾ ਕੋਈ ਗੱਠਜੋੜ ਨਹੀਂ ਹੈ ਕਿਸੇ ਨਾਲ ਸਾਡਾ ਕੋਈ ਐਲੈਂਸ ਪ੍ਰੈਜ਼ੀਡੈਂਟ ਦੀ ਸੀਟ ਹੈ ਹਾਂਜੀ ਪ੍ਰੈਜ਼ੀਡੈਂਟ ਦੀ ਹੈ ਜੀ ਅ ਹੁਣ ਮੇਰਾ ਕੈਂਡੀਡੇਟ ਸਾਡੇ ਜਿਹੜੇ ਪਾਰਟੀ ਦੇ ਸੀਵਾਈਐਸਐਸ ਦੇ ਪ੍ਰਿੰਸ ਚੌਧਰੀ ਜੀ ਉਹ ਆਪਣੀ ਗੱਲ ਰੱਖਾਂਗੇ ਤੁਸੀਂ ਇੱਧਰ ਰੱਖੋ ਤੁਹਾਨੂੰ ਖਾ ਲਓ ਮੈਂ ਬੈਠੇ ਹਾਂ ਕੋਈ ਨਹੀਂ ਸੋ ਪਹਿਲਾਂ ਤਾਂ ਮੈਂ ਧੰਨ ਧੰਨਵਾਦ ਕਰਦਾ ਸਾਡੀ ਸਮੂਚੀ মিডিਆ ਟੀਮ ਦਾ ਤੇ ਸਾਡੇ ਜਿਹੜੇ ਸੀਨੀਅਰ ਆਗੂ ਨੇ ਸੀਵੈਸਐਸ ਦੀ ਸਾਰੀ ਟੀਮ ਹੈ ਮੈਨੂੰ ਇਹ ਮੌਕਾ ਦਿੱਤਾ ਮੈਨੂੰ ਇਸ ਲਈ ਸਮਝਿਆ ਪਹਿਲਾਂ ਤਾਂ ਮੈਂ ਆਪਣੀ ਸਾਰੀ ਟੀਮ ਦਾ ਸੀਵੈਸਐਸ ਦੇ ਸੀਨੀਅਰ ਆਗੂਆਂ ਦਾ ਧੰਨਵਾਦ ਕਰਦਾ ਤੇ ਦੂਜੀ ਗੱਲ ਕੁਸ਼ਤ ਕਾਰਨਾ ਕਰਕੇ ਜਿਹੜਾ ਅਸੀਂ ਲਾਸਟ ਈਅਰ ਯੂਨੀਵਰਸਿਟੀ ਵਿੱਚ ਆਪਣਾ ਇਲੈਕਸ਼ਨ ਸੀਗੇ ਉਹਨੂੰ ਆਪਣੀ ਸਥਿਤੀ ਤੇ ਨਹੀਂ ਪਹੁੰਚਾ ਸਕੇ ਸੀਗੇ ਤੇ ਇਸ ਸਾਲ ਮੈਂ ਵਿਸ਼ਵਾਸ ਜਤਾਨਾ ਕਿ ਇਸ ਸਾਲ ਅਸੀਂ ਜਿਹੜੀਆਂ ਪਿਛਲੇ ਸਾਲ ਦੀਆਂ ਕੁਝ ਕਮੀਆਂ ਸੀਗੀਆਂ ਉਹ ਸਾਰੀਆਂ ਕਮੀਆਂ ਪੂਰੀਆਂ ਕਰਾਂਗੇ ਤੇ ਵਾਹਿਗੁਰੂ ਜੀ ਦੇ ਮਿਹਰ ਦੇ ਨਾਲ ਐਤਕੀ ਅਸੀਂ ਜ਼ਰੂਰ ਜਿੱਤਣ ਜਾ ਰਹੇ ਹਾਂ ਯੂਨੀਵਰਸਿਟੀ ਦੇ ਵਿੱਚ ਧੰਨਵਾਦ ਤੁਹਾਡਾ ਸਾਰਾ ਤੇ ਕੀ ਹੋਣਗੇ ਅੱਜ ਜਿਹੜੀ ਸੱਤੇ ਵਿੱਚ ਕੀ ਅਹਿਮ ਮੁੱਦੇ ਹੋਣਗੇ ਦੇਖੋ ਜੀ ਸਭ ਤੋਂ ਇੰਪੋਰਟੈਂਟ ਮੁੱਦੇ ਨੇ ਜਿਹੜਾ ਸਾਡਾ ਮੇਨ ਮੁੱਦੇ ਨੇ ਸਟੂਡੈਂਟ ਵੈਲਫੇਅਰ ਆ ਸਭ ਤੋਂ ਵੱਡਾ ਮੁੱਦਾ ਸਟੂਡੈਂਟਾਂ ਦਾ ਜਿਹੜਾ ਭਲਾ ਹੋਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਐ ਬਿਕੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਸਾਡੇ ਸਟੂਡੈਂਟ ਮਾਰ ਖਾ ਰਹੇ ਨੇ ਉਹਨਾਂ ਦੀਆਂ ਫੀਸਾਂ ਵਧੀਆਂ ਫੀਸਾਂ ਜਿਹੜੇ ਨੇ ਉਹਨਾਂ ਨੂੰ ਹੌਸਟਲਸ ਨਹੀਂ ਆ ਜਿਹੜੀਆਂ ਕਮੀਆਂ ਹੋ ਰਹੀਆਂ ਨੇ ਤੇ ਜਾਂ ਫਿਰ ਸਟੂਡੈਂਟ ਸਾਡਾ ਕਿਸੇ ਵੀ ਇੱਕ ਇੱਕ ਸਟੂਡੈਂਟ ਦਾ ਜੇਦਾ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਇਸ਼ੂ ਆ ਰਿਹਾ ਉਹ ਇਸ਼ੂ ਸੌਲਵ ਕਰਨ ਦਾ ਸਾਡਾ ਸਭ ਤੋਂ ਵੱਡਾ ਮੁੱਦਾ ਰਹੂਗਾ ਤੇ ਦੂਜਾ ਜਲਦੀ ਅਸੀਂ ਆਪਣਾ ਮੈਨੀਫੈਸਟ